ਹੈਲੋ ਜੀ, ਸਤਿ ਸ਼੍ਰੀ ਅਕਾਲ ਤੇ ਇੱਕ ਹੋਰ ਮੇਰਾ ਨਵਾਂ ਵਲੌਗ। ਸਵੇਰ ਦੀ ਲਾਈਟ ਗਈ ਹੋਈ ਸੀ, ਹੁਣ ਆਈ ਆ ਲਾਈਟ। ਸਲਵਾਰ ਦੇ ਪੌਂਚੇ ਬਣਾਉਣ ਲੱਗੀ ਸੀਗੀ ਤੇ ਲਾਈਟ ਹੀ ਹੁਣ ਆਈ ਆ। ਪਹਿਲਾਂ ਮੈਂ ਸੋਚਿਆ ਟੈਂਕੀ ਭਰ ਲਾਂ, ਟੈਂਕੀ ਭਰੀ ਸੀ, ਮਤਲਬ ਕਿ ਮੈਂ ਕੱਪੜੇ ਧੋ ਲਏ, ਖਾਲੀ ਹੋ ਗਈ। ਕਹਿੰਦੀ ਅੱਜ ਫਰਸ਼ ਵੀ ਪਾਉਣੀ ਆ ਉੱਪਰ, ਇਸ ਕਰਕੇ ਮੈਂ ਪਹਿਲਾਂ ਟੈਂਕੀ ਭਰ ਕੇ ਫਿਰ ਸਲਵਾਰ ਦੇ ਪੌਂਚੇ ਬਣਾਉਂਗੀ। ਇੰਨੀ ਚੌੜਾਈ ਵਾਲੇ ਪੌਂਚੇ ਮੰਮੀ ਪਾਉਂਦੀ ਆ, ਜ਼ਿਆਦਾ ਚੌੜੇ ਨਹੀਂ। ਫਿਰ ਇਹੋ ਵਾਲੀ ਮੈਂ ਹੁਣ ਬਣਾਉਂਗੀ ਇੰਨੀ ਚੌੜਾਈ 'ਚ ਪੌਂਚੇ। ਇਹ ਜੀ ਮੈਂ ਇਹ ਲੀਰ ਜੋੜ ਲਈ ਆ ਪੌਂਚੇ ਵਾਲੀ ਜਿਹੜੀ ਹੁੰਦੀ ਆ, ਇਹ ਜਿਹੜੀ ਇੱਦਾਂ ਉੱਪਰ ਨੂੰ ਆਈ ਹੁੰਦੀ, ਇਹ ਵੀ ਮੈਂ ਇੱਦਾਂ ਸੀਨ ਲਗਾ ਦਿੱਤੀ। ਹੁਣ ਇੱਦਾਂ ਫੋਲਡ ਕਰਕੇ ਇੱਦਾਂ ਤੇ ਫਿਰ ਪੌਂਚੇ ਬਣਾਉਂਗੇ। ਇਹ ਦੇਖੋ, ਇੱਦਾਂ ਮੈਂ ਜੋੜ ਦਿੱਤੀ। ਇਹ ਦੇਖ ਲਓ ਜੀ, ਸਲਵਾਰ ਕਰ ਦਿੱਤੀ ਆ ਮੈਂ ਤਿਆਰ। ਇੱਦਾਂ ਹੁੰਦੀ ਇਹ ਵਾਲੀ, ਪਤਾ ਹੀ ਆ ਜ਼ਿਆਦਾਤਰ ਤਾਂ ਲੋਕਾਂ ਨੂੰ, ਬਟ ਕਈਆਂ ਨੂੰ ਨਹੀਂ ਪਤਾ। ਇਹ ਸਿੰਪਲ ਸਲਵਾਰ ਵਿਦਆਊਟ ਬੈਲਟ ਪੌਂਚੇ ਮੈਂ ਬਣਾ ਦਿੱਤੇ। ਹੁਣ ਕੱਲ੍ਹ ਨੂੰ ਟਾਈਮ ਲੱਗ ਗਿਆ ਤਾਂ ਕੱਲ੍ਹ ਨੂੰ ਜੈਂਪਰ ਹੌਲੀ ਹੌਲੀ ਕਰਕੇ ਸੀਮ ਹੋ ਜਾਣਾ। ਹੁਣ ਚੱਲਦੇ ਆ ਕੋਠੇ ਤੇ, ਧੁੱਪ ਬਹੁਤ ਆ, ਦੇਖਦੇ ਆ ਜਾ ਕੇ ਕੀ ਕਰਦੇ ਆ। ਮੈਨੂੰ
ਬੰਦ ਕਰ ਦਿਓ।
ਮਨਾ ਹੀ ਆਇਆ ਜਾ ਕੇ ਬਾਬੇ ਨੂੰ ਸਮਾਧੀ ਜਾ ਕੇ। ਬਾਬੇ ਦਾ ਦਿਲ ਥੋੜਾ ਵਾ, ਉਦਾਂ ਰੋਲਾ ਪਾ ਲੈਣਾ, ਬਾਅਦ ਚ ਫੇਰ ਉਦਾਂ ਦਾ ਹੀ। ਆਪ ਰੋ ਵੀ ਪੈਣਾ, ਮੰਨ ਵੀ ਜਾਣਾ ਬਾਪੂ ਨੇ। ਇਹਨਾਂ ਨਹੀਂ ਪਤਾ ਜਿਹੜਾ ਘ- ਘਰੇ ਤੂਫਾਨ ਲੈ ਆਉਂਦਾ ਉਹ ਕਿੱਥੇ ਜਾਣਾ। ਇਹਨੂੰ ਵੱਢ ਹੀ ਦਿਓ, ਕਿਉਂਕਿ ਨਾ ਇਹ ਗੱਬੇ ਜੇ ਚੰਗੇ ਨਹੀਂ ਲੱਗਦੇ। ਬਾਬੇ ਨੇ ਲਿਆ ਲੱਗਦਾ। ਮੈਂ ਕਿਹਾ ਭਾਜੀ ਪੈੜ ਤੋਂ ਡਿੱਗ ਗਿਆ। ਮੈਂ ਜਦੋਂ ਮਨੀ ਦੇਖਿਆ, ਮੈਂ ਕਿਹਾ ਇਹ ਦੇਖੋ ਕਿੰਨੀ ਰਾਤੀ ਸਾਡੇ ਹਨੇਰੀ ਆਈ ਤੇ ਜਿਹੜੀ ਸਾਡੀ ਕੋਠੇ ਤੇ ਟੈਂਪਰੇਰੀ ਰਸੋਈ ਆ ਨਾ, ਉਹਦੀਆਂ ਚਾਦਰਾਂ ਜਿਹੜੀਆਂ ਉਹ ਉੱਡ ਗਈਆਂ। ਦੇਖੋ, ਇੱਥੋਂ ਤੱਕ ਕਿ ਈਵਨ ਕਿ ਆਹ ਜਿਹੜੀਆਂ ਉੱਤੇ ਪਈਆਂ ਸੀਗੀਆਂ ਇੱਟਾਂ, ਉਹ ਵੀ ਤੱਕ ਡਿੱਗ ਗਈਆਂ। ਇੰਨੀ ਤੇਜ਼ ਸੀਗੀ ਹਨੇਰੀ। ਇੰਨਾ ਸ਼ੁਕਰ ਹੈ ਵੀ ਕਿਸੇ ਦੇ ਸਿਰ ਸੁਰ 'ਚ ਨਹੀਂ ਲੱਗ ਗਈਆਂ, ਵੀ ਕੋਠੇ ਤੇ ਨਹੀਂ ਸੀ ਕੋਈ। ਆ ਦੇਖੋ, ਇੱਧਰ ਆਂਟੀ ਕੇ ਘਰ ਡਿੱਗੀਆਂ। ਮਿਸਤਰੀ ਆਉਂਦੇ, ਉਹਨਾਂ ਕੋਲ ਚੁਕਾਉਂਦੇ ਆ। ਦੇ ਆਹ ਦੇ ਦੇਖ ਲਓ ਵੀ ਕਿੰਨੀ ਤੇਜ਼ ਹਨੇਰੀ ਹੋਊਗੀ।
ਕੱਲ੍ਹ ਹੀ ਫਰਸ਼ ਪਾਈ ਸੀਗੀ ਕੋਠੇ ਤੇ, ਸ਼ੁਕਰ ਇੰਨਾ ਜ਼ਿਆਦਾ ਤੇਜ਼ ਮੀਂਹ ਮੀਂਹ ਮੂੰਹ ਨਹੀਂ ਆਇਆ, ਨਹੀਂ ਤੇ ਵੀ ਨੁਕਸਾਨ ਹੋ ਜਾਣਾ ਸੀ। ਹਾਂ, ਇੱਥੋਂ ਸਹੀ ਕਰਨਾ ਪੈਣਾ ਪਰਨਾਲਾ। ਹੂੰ ਹਾਂ ਜੀ, ਮੇਨ ਇਹਦਾ ਇਹ ਨਹੀਂ ਵੀ ਉੱਡ ਗਈਆਂ, ਮੇਨ ਇਹ ਵੀ ਕੋਈ ਸਿਰ 'ਚ ਨਹੀਂ ਕਿਸੇ ਦੇ ਲੱਗ ਗਈਆਂ, ਵੀ ਕਿਸੇ ਦਾ ਉੱਦਾਂ ਨੁਕਸਾਨ ਨਹੀਂ ਹੋ ਗਿਆ, ਸੱਟ ਫੇਟ ਲੱਗ ਗਈ। ਇੰਨੀ ਹਨੇਰੀ ਦੇ ਵਿੱਚ ਮੈਂ ਆਂਟੀ ਕੇ ਗੁਆਂਢੀਆਂ ਦੇ ਘਰ ਗਈ, ਫੋਨ ਨੰਬਰ ਉਹਨਾਂ ਦਾ ਲੱਗੇ ਨਾ। ਫਿਰ ਮੈਂ ਆਂਟੀ ਨੂੰ ਕਹਿ ਕੇ ਆਈ ਹਾਂ, ਮੈਂ ਕਿਹਾ ਆਂਟੀ ਕੋਠੇ 'ਤੇ ਨਾ ਚੱਲ ਜਿਓ, ਵੀ ਸਾਡੀਆਂ ਜਿਹੜੀਆਂ ਉਹ ਚਾਦਰਾਂ ਜਿਹੀਆਂ ਵਾ ਉੱਪਰ, ਜਿਹੜੀ ਟੈਂਪਰੇਰੀ ਜਿਹੀ ਰਸੋਈ, ਉਹ ਉੱਡ ਗਈਆਂ, ਤੇ ਤੁਸੀਂ ਕੋਠੇ 'ਤੇ ਨਾ ਜਾਇਓ। ਓਕੇ ਜੀ, ਇਹ ਕੱਲ੍ਹ ਵਾਲਾ ਤੇ ਅੱਜ ਵਾਲਾ ਛੋਟਾ ਜਿਹਾ ਵਲੋਗ ਸ਼ਾਮ ਨੂੰ ਆਊਗਾ, ਕੱਲ੍ਹ ਟਾਈਮ ਹੀ ਨਹੀਂ ਲੱਗਾ ਬਣਾਉਣ ਦਾ। ਓਕੇ ਜੀ, ਬਾਏ ਬਾਏ, ਫੇਰ ਮਿਲਾਂਗੇ।